ਆਹ ਟਨਲ ਤੋਂ ਬਾਅਦ ਐਂਟਰ ਹੋ ਜਾਂਗੇ ਸ਼੍ਰੀਨਗਰ ਵਿੱਚ ਤੇ ਜਿਹੜਾ ਆਹ ਟਨਲ ਤੋਂ ਬਾਅਦ ਜਿਹੜਾ ਐਟਮੋਸਫੇਅਰ ਹੋਊਗਾ ਪੂਰਾ ਚੇਂਜ ਹੋ ਜਾਣਾ, ਇੱਕਦਮ ਚੇਂਜ ਹੋ ਜਾਣਾ, ਪਤਾ ਹੀ ਨਹੀਂ ਲੱਗਣਾ ਕਿ ਕਿੱਥੇ ਆ ਕੀ ਆ।
ਇਹ ਆ ਜੀ ਫਾਈਨਲ ਟਨਲ, ਤੇ ਇਹ ਟਨਲ ਦੀ ਲੰਬਾਈ ਵੀ ਕਾਫੀ ਜ਼ਿਆਦਾ, ਡੇਢ ਕਿਲੋਮੀਟਰ
ਡੇਢ ਡੇਢ ਕਿਲੋਮੀਟਰ।
ਕਿਲੋਮੀਟਰ ਦਾ ਟਨਲ ਆ ਤੇ ਉਹਦਾ ਵੀ।
ਜੀ। ਟਨਲ ਤੋਂ ਬਾਹਰ ਨਿਕਲਦੇ ਆ, ਇੱਕਦਮ ਹੀ ਜਿਹੜਾ ਆ ਸਾਰਾ ਪਹਾੜਾਂ ਦੀ ਜਿਹੜੀ ਲੁੱਕ ਆ ਉਹ ਚੇਂਜ ਹੋ ਜਾਂਦੀ ਆ।
ਹੂੰ।
ਇਹ ਪਹਾੜ ਨੇ ਸ਼੍ਰੀਨਗਰ ਦੇ, ਪਿਛਲੇ ਪਹਾੜ ਸੀ ਜੰਮੂ।
ਇਹ ਉੱਧਰ ਦਾ ਪਰਦੇ ਦਾ ਵਾ, ਜਿਹੜਾ ਉੱਧਰ ਨੂੰ ਜਾਂਦੇ ਉਹਨਾਂ ਦਾ ਵਾ।
ਹਾਂ, ਦੇਖੋ ਜੀ, ਤੇ ਲਦਾਖ ਵਾਲੇ ਹੁਣ ਸ਼ਾਇਦ ਜੀ ਆ ਆ ਫਾਈਨਲ ਟਨਲ, ਪਤਾ ਨਹੀਂ ਹੁਣ ਪਤਾ
ਹੁਣ ਪਤਾ ਨਹੀਂ ਨੂਰ ਸਾਡੀ ਨੂੰ ਪਤਾ ਕਿਹੜੀ ਆ, ਸਾਨੂੰ ਨਹੀਂ ਪਤਾ।
ਆਹੋ, ਇਹ ਹੁਣ ਮੈਂ ਤੇ ਕਹਿਣ ਡਈ ਕਿ ਸ਼ਾਇਦ ਇਹ ਵਾਲੀ ਹੋਊਗੀ, ਤੇ ਜੇ ਇਹ ਵੀ ਨਾ ਹੋਊਗੀ ਤੇ ਫਿਰ ਮੈਂ ਕਹੂੰਗੀ ਇਹ ਤੋਂ
ਕਿ ਇੰਨੀਆਂ ਟਨਲ, ਇੰਨੀਆਂ ਟਨਲ, ਓਹੋ।
ਉਹ ਕੱਟ ਲਾ
ਅਗਲੀ ਆ ਤੇ ਫਿਰ ਅਗਲੀ ਹੋਊਗੀ।
ਇਹ ਆ ਵੀ ਟਨਲ ਦਾ ਇੰਨਾ ਦੇ ਥੋੜਾ ਜਿਹਾ ਫਾਇਦਾ ਹੈਗਾ ਆ ਕਿ ਜਿਹੜਾ ਸਫ਼ਰ ਆ ਉਹ ਥੋੜਾ ਘੱਟ ਹੋ ਜਾਂਦਾ ਆ,
ਉਹ ਨਹੀਂ ਖੋਲੀ ਨਾ।
ਸਫ਼ਰ ਥੋੜਾ ਨਹੀਂ, ਬਹੁਤਾ ਜ਼ਿਆਦਾ ਘੱਟ ਹੋ ਜਾਂਦਾ ਵਾ।
ਬਹੁਤਾ ਜ਼ਿਆਦਾ ਘੱਟ ਹੋ ਜਾਂਦਾ ਕਿਉਂਕਿ ਪਹਾੜਾਂ ਦੇ ਵਿੱਚੋਂ ਰਸਤਾ ਆ, ਡਾਇਰੈਕਟ ਹੀ ਕੱਢਿਆ ਹੁੰਦਾ ਰਸਤਾ। ਤੇ ਬਾਕੀ ਲਾਸਟ ਵਿੱਚ ਜਾ ਕੇ ਵੇਖਦੇ ਆ। ਹੁਣ ਅਸੀਂ ਪਹੁੰਚ ਚੁੱਕੇ ਆ ਜੀ ਰਾਮਬਾਨ, ਤੇ ਰਾਮਬਾਨ ਇੰਨਾ ਜ਼ਿਆਦਾ ਟਰੱਕਾਂ ਦਾ ਜਾਮ ਆ, ਤੇ ਇਹ ਤੁਸੀਂ ਦੇਖ ਸਕਦੇ ਜੇ ਰੋਡ ਵੀ ਜਿਹੜੀ ਆ ਉਹ ਸਿੰਗਲ ਆ, ਤੇ ਇੱਧਰ ਟਨਲ ਬਣ ਰਹੀ ਆ ਤੇ ਰੋਡ ਸਿੰਗਲ ਆ।
ਅੱਛਾ, ਟਨਲ ਵੀ ਬਣ ਰਹੀ ਆ।
ਉਧਰਲੀ ਸਾਈਡ ਤੋਂ ਵੀ ਟਰੱਕ ਆ ਰਹੇ ਨੇ ਤੇ ਇੱਧਰੋਂ ਵੀ ਗੱਡੀਆਂ ਹੌਲੀ ਹੌਲੀ ਜਾ ਰਹੀਆਂ, ਤੇ ਨੀਚੇ ਤੁਸੀਂ ਦੇਖ ਸਕਦੇ ਜੇ ਕਿ ਨਦੀ ਜਾ ਰਹੀ ਆ, ਤੇ ਮਤਲਬ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਜਿਹੇ ਵਾਲਾ ਸਿਸਟਮ ਆ, ਕਿਉਂਕਿ ਇੱਕ ਮੇਨ ਗੱਲ ਇਹ ਆ ਕਿ ਇੱਥੇ ਸੜਕਾਂ ਜਿਹੜੀਆਂ ਨਾ, ਸੜਕਾਂ ਉੱਬੜ ਖੁੱਬੜ ਆ।
ਨਦੀ ਆ ਰਹੀ ਹੈ ਬਹੁਤ ਤੇਜ਼। ਟਰੱਕਾਂ ਦਾ ਤੇ ਬਹੁਤ ਇੱਥੇ ਕੰਜਰਖਾਨਾ ਵਾ। ਹਾਂ, ਤੇ ਸਿੰਗਲ ਰੋਡ ਆ ਇਹ ਬਣ, ਸਿੰਗਲ ਰੋਡ ਚੱਲਣ ਦੀ ਅਜੇ।
ਜਿੱਦਾਂ ਹੁਣ ਆ ਟਰੱਕ ਆ ਤੇ ਬੜੀ ਮੁਸ਼ਕਲ ਹੌਲੀ ਹੌਲੀ ਜਾਂਦੇ ਆ, ਬੈਲੈਂਸ ਜਿਹਾ ਬਣਾਈ। ਕਿੰਨਾ ਜਿਹੜਾ ਆ ਖਤਰਨਾਕ ਰਸਤਾ ਹੈ।
ਉਹਦੇ ਜਦੋਂ ਦੋ ਹਜ਼ਾਰ ਚੌਦਾਂ ਚ ਇੱਕ ਆਈ ਨਾ ਅਮਰਨਾਥ ਯਾਤਰਾ, ਉਦੋਂ ਇੱਥੇ ਬੜੀ ਸਲਾਈਡਿੰਗ ਹੋਈ ਸੀ, ਬੜਾ ਮੀਂਹ ਪੈਂਦਾ ਸੀ।
ਉਹ ਨੀਚੇ ਘਰ ਨੇ ਤੇ ਅਸੀਂ ਇੰਨੀ ਉੱਪਰ ਆ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਖਤਰਨਾਕ ਰਸਤਾ ਹੈ।
ਆਹ ਰਾਹ ਦੇਖੋ ਤੁਸੀਂ ਕਿੰਨਾ ਖਰਾਬ ਰਾਹ ਦੀ ਗੱਲ,
ਇੰਨੀ ਕੀ ਜਗ੍ਹਾ ਦੇ ਵਿੱਚੋਂ ਮਤਲਬ ਕਿ ਉੱਧਰ ਵੀ ਗੱਡੀਆਂ ਆਉਂਦੀਆਂ ਤੇ ਇੱਧਰੋਂ ਵੀ ਆਉਂਦੀਆਂ ਜਾਣ।
ਬੜਾ ਖਤਰਨਾਕ ਝਰਨਾ। ਦੇਖੋ ਟੂਰਿਸਟ ਕਿੱਦਾਂ ਦੇ ਇੰਜੋਇਮੈਂਟ ਕਰਨਾ।
ਇੱਥੇ ਫੋਟੋਜ਼ ਵੀ ਪਿਛਲੀ ਵਾਰੀ ਆਈ ਵੀ ਇੱਥੇ ਆਈ, ਫੋਟੋਜ਼ ਵੀ ਬੜੀਆਂ ਖਿੱਚੀਆਂ।
ਹੂੰ ਦੇਖੋ ਜੀ, ਏਦਾਂ ਬਜਰੀ
ਸਰ ਜੀ ਪੱਥਰ ਤੋਂ ਬਜਰੀ ਜਿਹੜੀ ਆ ਬਣਾਉਂਦੇ ਆ।
ਤਿਆਰ ਹੁੰਦੀ ਆ। ਤੇ ਦੇਖ ਲਓ ਕਿੰਨੀ ਸਸਤੀ, ਇੱਥੇ ਸਸਤੀ ਆ ਤੇ ਆਪਣੇ ਪੰਜਾਬ 'ਚ ਕੀ ਆ ਪੈਂਤੀ ਸੌ ਨੂੰ, ਸੈਂਤੀ ਸੌ, ਅਠੱਤੀ ਸੌ ਨੂੰ ਸੈਂਕੜਾ ਜੀ। ਪੱਥਰ ਤੋੜ ਤੋੜ ਬਜਰੀ ਬਣਾਈ ਜਾਂਦੇ, ਥੋੜੀ ਸਸਤੀ ਦੋ, ਭਲਾ ਕਰੋ ਲੋਕਾਂ ਦਾ। ਫੜ
ਸ਼ਾਇਦ ਹੁਣ ਆਈ ਆ ਜੀ ਫਾਈਨਲ ਟਨਲ।
ਲੈ ਲਓ।
ਇੰਨੀਆਂ ਟਨਲਾਂ ਵੇਖ ਵੇਖ ਕੇ ਤਾਂ ਹੁਣ ਅੱਕ ਹੀ ਗਏ ਆ। ਤੇ ਇੱਕ ਇਹ ਆ ਵੀ ਅਸੀਂ ਅੱਜ ਬਟਾਲੇ ਤੋਂ ਜਿਹੜਾ ਆ ਸਿੱਧਾ ਹੀ ਸ਼੍ਰੀਨਗਰ ਪਹੁੰਚਣ ਡੇ ਆ ਨਾ, ਤੇ ਉਹਦੇ ਕਰਕੇ ਵੀ ਸਫ਼ਰ ਮਤਲਬ ਵੀ ਇੱਕ ਮਿੰਟ ਵੀ ਨਹੀਂ ਆਪਾਂ ਰੁਕੇ, ਇੱਕ ਮਿੰਟ ਜਿਹੜਾ ਹੁੰਦਾ।
ਹਾਂ, ਉਹਦਾ ਕਰਕੇ ਵੀ ਬਸ।
ਪਹੁੰਚ ਗਏ ਅਸੀਂ ਜੀ ਸ਼੍ਰੀਨਗਰ ਦੇ ਸ਼ਹਿਰਾਂ ਦੀ ਜਿਹੜੀ ਆ ਪਿੰਡਾਂ ਦੀ ਸ਼ੁਰੂਆਤ ਹੋ ਗਈ ਆ।
ਬਨੀਹਾਲ, ਬਨੀਹਾਲ, ਬਨੀਹਾਲ ਨੂਰ ਇਹਨੂੰ ਕਹਿੰਦੇ ਬਨੀਹਾਲ।
ਬੈਰੀਹਾਲ ਪਹੁੰਚ ਗਏ ਆ।
ਇੱਥੋਂ ਸੌ ਇੱਕ ਸੌ ਪੰਜ ਦੇ ਲਾਸ ਪਾਸ ਹੋਣਾ ਇੱਥੋਂ।
ਇੱਥੋਂ ਸੌ ਕਿਲੋਮੀਟਰ।
ਵਾਲੇ ਜਿਹੜੇ ਪਹਾੜ ਆ ਉਹ ਸ਼ੁਰੂ ਹੋ ਗਏ ਨੇ ਤੇ ਹਰਿਆਲੀ ਤੁਸੀਂ ਵੇਖੋ, ਤੇ ਮੌਸਮ ਇੰਨਾ ਜ਼ਿਆਦਾ ਠੰਡਾ ਹੋ ਗਿਆ ਆ ਕਿ ਏਸੀ ਗੱਡੀ ਦਾ ਅਸੀਂ ਬੰਦ ਕਰ ਦਿੱਤਾ ਆ। ਤੇ ਹੁਣ ਇੰਝ ਲੱਗਦਾ ਆ ਕਿ ਛੇਤੀ ਨਾਲ ਕੋਟ ਜਾਂ ਜੈਕਟ ਵਗੈਰਾ ਕੁਛ ਪਾ ਲਈਏ।
ਇਹ ਨੈਸ਼ਨਲ ਹਾਈਵੇ
ਐਦਾਂ ਥ੍ਰੀ ਐਕਸ ਜਿਹੜਾ ਬਣਾਉਂਦਾ।
ਟੂ।
ਐਨ ਟੀ ਟੂ ਇਹਦੀ ਪਛਾਣ ਰੱਖਿਓ, ਇਹ ਫਾਈਨਲ ਟਨਲ ਹੁੰਦੀ ਜੇ ਸ਼੍ਰੀਨਗਰ ਦੀ।
ਹਾਂ,
ਇਹ ਹੁਣ ਤੁਸੀਂ ਸਿੱਧਾ ਸ਼੍ਰੀਨਗਰ ਚ ਐਂਟਰ।
ਕਿੰਨਾ ਨਹੀਂ ਟਾਈਮ ਸੀ ਸਾਢੇ ਘੰਟਾ ਹੀ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼੍ਰੀਨਗਰ ਦੇ ਛੋਟੇ ਜਿਹੇ ਇੱਕ ਸ਼ਹਿਰ ਦੇ ਵਿੱਚ। ਤੇ ਇੱਥੋਂ ਪੂਰਾ ਮਤਲਬ ਵੀ ਪੂਰੀ ਵਾਈਬ ਆਉਂਦੀ ਆ ਕਿ ਮਤਲਬ ਵੀ ਅਸੀਂ ਪਾਕਿਸਤਾਨ ਵਿੱਚ ਹੀ ਆ, ਕਿਉਂਕਿ ਸਾਰੇ ਮੁਸਲਿਮ ਆ ਤੇ ਨਮਾਜ਼ ਚੱਲ ਰਹੀ ਆ।
ਬਨੀਹਾਲ ਤੋਂ
ਸਵੇਰ ਦੇ ਜੀ ਅਸੀਂ ਤੁਹਾਨੂੰ ਪਤਾ ਆ ਚੱਲੇ ਆ ਬਟਾਲੇ ਤੋਂ ਹੀ ਸਿੱਧਾ ਪਹੁੰਚਣ ਵਾਲੇ ਆ ਸ਼੍ਰੀਨਗਰ ਤੋਂ।
ਢਾਬੇ ਨੂੰ।
ਤੇ ਇਸ ਟਾਈਮ ਇੱਥੋਂ ਆਈ
ਪੂਰੇ ਮਤਲਬ ਅਸੀਂ ਦਸ ਵਜੇ ਘਰੋਂ ਚੱਲੇ ਸੀ ਤੇ ਰਾਤ ਦੇ ਦਸ ਵਜੇ ਪ੍ਰੋਪਰ ਅਸੀਂ ਸ਼੍ਰੀਨਗਰ ਹੋਣਾ।
ਹੂੰ ਤੇ ਇਸ ਟਾਈਮ ਹੁਣ ਥੋੜਾ ਜਿਹਾ ਮਾਈਂਡ ਫਰੈਸ਼ ਕਰਨ ਵਾਸਤੇ ਚਾਹ ਪੀਣ ਲੱਗੇ ਆ। ਤੇ ਹੁਣ ਅਸੀਂ ਸੋਚਿਆ ਕਿ ਥੋੜਾ ਜਿਹਾ ਵੀ ਚਾਹ ਕੌਫੀ ਜਿਹੜਾ ਉਹ ਪੀ ਲੈਂਦੇ ਆ।
ਹਾਂ, ਨਾਲੇ ਲੱਤਾਂ ਲੁੱਤਾਂ ਸਿੱਧੀਆਂ ਹੋ ਜਾਂਦੀਆਂ
ਤੇ ਮਤਲਬ ਵੀ ਸਵੇਰ ਦੇ ਅਸੀਂ ਗੱਡੀ ਵਿੱਚ ਬੈਠੇ ਸੀ, ਹੁਣ ਜਦੋਂ ਉਤਰੇ ਆਇਆ ਲੱਤਾਂ ਜਿਹੜੀਆਂ ਆਕੜ ਗਈਆਂ ਸੀ।
ਤੂੰ ਸੱਚ ਪੇੜਾ ਖਾ ਲੈਣ ਦੇ ਮੇਰੇ।
ਹੂੰ
ਪਰ ਫਿਰ ਵੀ ਮੈਂ ਕਹਿੰਦੀ ਆ ਕਿ ਅਸੀਂ ਮਤਲਬ ਵੀ ਬੜੀ ਹਿੰਮਤ ਕੀਤੀ ਆ ਕਿ ਬਟਾਲੇ ਤੋਂ ਸਿੱਧਾ ਸ਼੍ਰੀਨਗਰ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ।
ਬੜੀ
ਤੇ ਹੁਣ ਬੇਟਾ ਖਾਏਗਾ ਮੈਗੀ ਤੇ ਚਾਹ ਦਾ ਕੱਪ ਮਿਲਦੀ।
ਹਾਂ ਪੀ ਰਿਹਾ ਚਾਏ।
ਲੱਕੀ ਵੈਸ਼ਨੋ ਢਾਬਾ, ਜਿੱਥੋਂ ਅਸੀਂ ਚਾਹ ਪੀਤੀ ਸੀ ਸ਼੍ਰੀਨਗਰ ਨੂੰ ਜਾਂਦੇ ਸਮੇਂ, ਤੇ ਇਹ ਆ ਉਹਨਾਂ ਦਾ ਜੀ ਢਾਬਾ, ਲੱਕੀ ਵੈਸ਼ਨੋ ਢਾਬਾ। ਇੰਨੇ ਜ਼ਿਆਦਾ ਨਾਈਸ ਨੇ ਤੇ ਇਮਾਨਦਾਰ ਇੰਨੇ ਨੇ ਕਿ ਗੁਰਸਾਹਿਬ ਦਾ ਫੋਨ ਉੱਥੇ ਰਹਿ ਗਿਆ ਸੀ ਦੁਕਾਨ ਤੇ, ਫਿਰ ਪਿੱਛੋਂ ਉਹਨਾਂ ਆਵਾਜ਼ ਦੇ ਕੇ ਤੇ ਸਾਨੂੰ ਸਾਡਾ ਮੋਬਾਈਲ ਜਿਹੜਾ ਆ ਉਹ ਵਾਪਸ ਦੇ ਕੇ ਗਏ।
ਹਾਂ,
ਨਹੀਂ ਤੇ ਇੰਨੀ ਇਮਾਨਦਾਰੀ ਕਿਤੇ ਕਿਤੇ ਵੇਖਣ ਨੂੰ ਮਿਲਦੀ ਆ।
ਨਾਲ ਅਸੀਂ ਨਹੀਂ ਵੇਖੀ ਕਦੇ। ਹਾਂ,
ਹਾਂਜੀ, ਤੇ ਜਦੋਂ ਵੀ ਤੁਸੀਂ ਸ਼੍ਰੀਨਗਰ ਆਓ ਤੇ ਇੱਥੋਂ ਜੀ ਚਾਹ ਤੇ ਮੈਗੀ ਜ਼ਰੂਰ ਖਾ ਕੇ ਜਾਇਓ। ਇਹ ਲੱਕੀ ਵੈਸ਼ਨੋ ਢਾਬਾ, ਗੁਰੂ ਨਾਨਕ ਦੇਵ ਜੀ ਦੀ ਫੋਟੋ ਤੋਂ।
ਤੇ ਮੈਗੀ ਵੀ ਐਂਡ ਹੀ ਬਣਾਉਂਦਾ, ਐਂਡਲੈਸ।
ਹਾਂ, ਤੇ ਮੈਗੀ ਤੋਂ ਹੀ ਇਹ ਜਿਹੜਾ ਢਾਬਾ ਫੇਮਸ ਆ।
ਉਹ ਬਾਏ ਕਰਨ ਦੇ।
ਹੋ ਗਿਆ ਆ ਜੀ ਸਾਢੇ ਅੱਠ ਤੇ ਇੱਥੋਂ ਆ ਪਚਾਸੀ ਪਚਾਸੀ ਕਿਲੋਮੀਟਰ ਰਹਿ ਗਿਆ ਸ਼੍ਰੀਨਗਰ।
ਹਾਂ, ਪਚਾਸੀ।
ਤੇ ਹੁਣ ਥੋੜਾ ਨਾਈਟ ਦਾ ਹੀ ਜਿਹੜਾ ਆ ਸਫ਼ਰ ਸਾਨੂੰ ਕਰਨਾ ਪੈਣਾ ਆ, ਕਿਉਂਕਿ ਹੁਣ ਸਟੇ ਆਪਾਂ ਸ਼੍ਰੀਨਗਰ ਜਾ ਕੇ ਹੀ ਕਰਾਂਗੇ।
ਕੋਈ ਨੀ, ਬਾਬਾ ਸੁੱਖ ਰੱਖੇ ਮਾਲਕ। ਮੇਰੀ ਵੀ ਮਰਜ਼ੀ ਲੈ ਕਰ ਵਿੱਚ।
ਤੇ ਮੈਂ ਕਹਿੰਦੀ ਵੀ ਬੜੀ ਹਿੰਮਤ ਹੈ ਇਹਨਾਂ ਦੀ ਕਿ ਇੱਕ ਦਿਨ ਵਿੱਚ ਜਿਹੜਾ ਬਟਾਲੇ ਤੋਂ ਸ਼੍ਰੀਨਗਰ ਤੱਕ ਪਹੁੰਚਾਉਣਾ ਵੀ ਮਤਲਬ ਵੀ ਬਹੁਤ ਜ਼ਿਆਦਾ ਮਤਲਬ ਵੀ ਟੈਲੈਂਟਡ ਕਹਿ ਦੋ ਜਾਂ ਹਿੰਮਤ ਕਹਿ ਦੋ, ਹਨਾ, ਵੀ ਇਹ ਗੱਲ ਹੁੰਦੀ ਆ।
ਹਾਏ, ਆ ਕੀ ਬਣਾਇਆ?
ਤੇ ਟਾਈਮ ਤੁਸੀਂ ਵੇਖ ਸਕਦੇ ਜੇ। ਇਹ ਆ ਜੀ ਫਾਈਨਲ ਟਨਲ, ਤੇ ਇਹ ਜਿਹੜੀ ਆ ਇਹ ਬਹੁਤ ਹੀ ਜਿਹੜੀ ਲੰਬੀ ਟਨਲ ਆ। ਇਹਦੇ ਵਿੱਚ ਘੱਟੋ ਘੱਟ ਵੀ ਤੇ ਸਾਨੂੰ ਪੰਦਰਾਂ ਮਿੰਟ ਹੋ ਗਏ ਆ ਇਹ ਮੇਰੇ ਖਿਆਲ ਵਿੱਚ ਅੱਧਾ ਘੰਟਾ ਮਤਲਬ ਕਿ ਪੂਰਾ ਜਿਹੜਾ ਇਹ ਟਨਲ ਵਿੱਚ ਹੀ ਜਾਣਾ ਆ। ਫਾਈਨਲੀ ਜੀ ਅਸੀਂ ਸ਼੍ਰੀਨਗਰ ਵਾਲਾ ਜਿਹੜਾ ਲਾਸਟ ਟੋਲ ਪਲਾਜ਼ਾ ਆ ਉਹ ਕਰਤਾ ਆ।
ਹਾਂ, ਉਹ ਵੀ ਕ੍ਰਾਸ ਕਰ ਗਏ ਆ ਤੇ ਟਨਲ ਵੀ ਕ੍ਰਾਸ ਕਰ ਗਏ ਆ।
ਹਾਂਜੀ
ਤੇ ਇਹ ਜਿਹੜੀ ਟਨਲ ਆ, ਇਹ ਮੇਰੇ ਹਿਸਾਬ ਨਾਲ ਕੋਈ ਨੌ ਦਸ ਕਿਲੋਮੀਟਰ ਲੰਬੀ ਆ।
ਹਾਂਜੀ।
ਤੇ ਜਿਹੜੀ ਇਸ ਤੋਂ ਪਿਛਲੀ ਟਨਲ ਇੱਕ ਵੱਡੀ, ਉਹ ਬਾਰਾਂ ਤੇਰਾਂ ਕਿਲੋਮੀਟਰ ਲੰਬੀ ਆ।
ਤੇ ਬਾਕੀ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਇੰਨਾ ਆ ਕਿ ਮਤਲਬ ਵੀ ਇਹਨਾਂ ਦਾ ਇਹ ਕਾਰਡ ਦੇ ਨਾਲ ਸਾਡਾ ਜਿਹੜਾ ਟੋਲ ਪਲਾਜ਼ਾ ਆ ਉਹ ਕੋਈ ਨਹੀਂ ਲੱਗਾ।
ਹਾਂ ਹਾਂ, ਅਜੇ ਤੱਕ ਤੇ ਫਿਲਹਾਲ ਬਾਬੇ ਦੀ ਮਿਹਰ ਨਾਲ ਕੋਈ ਨਹੀਂ ਲੱਗਾ।
ਮਤਲਬ ਵੀ ਉਹ ਹਾਂ, ਉੱਤੇ ਨਹੀਂ ਸਾਡਾ ਕੋਈ ਵੀ ਪੈਸਾ ਲੱਗਾ।
ਤੇ ਅੱਗੇ ਵੀ ਅੱਗੇ ਵੀ ਬਾਬਾ ਸੁੱਖ ਰੱਖੇ, ਅੱਗੇ ਵੀ ਮਤਲਬ ਕੋਈ ਨਾ ਕੋਈ ਨਹੀਂ ਲੱਗਣਾ।
ਤੇ ਪਿਛਲੀ ਵਾਰੀ ਵੀ ਅਸੀਂ ਆਏ ਸੀ ਤੇ ਪਿਛਲੀ ਵਾਰੀ ਵੀ ਸ਼੍ਰੀਨਗਰ ਸਾਡਾ ਟੋਲ ਪਲਾਜ਼ੇ ਦਾ ਕੋਈ ਪੈਸਾ ਨਹੀਂ ਸੀ ਲੱਗਿਆ, ਤੇ ਇਸ ਵਾਰ ਇਸ ਵਾਰੀ ਮਤਲਬ ਵੀ ਵਾਹਿਗੁਰੂ ਜੀ ਦੀ ਮਿਹਰ ਹੀ ਆ।
ਹਾਂ
ਤੇ ਫਾਈਨਲੀ ਜੀ ਅਸੀਂ ਪਹੁੰਚ ਚੁੱਕੇ ਆ ਸ਼੍ਰੀਨਗਰ ਡਲ ਲੇਕ।
ਹਾਂ, ਪੂਰੇ ਦਸ ਵਜੇ ਕਿਹਾ ਤੇ ਦੇਖ ਲਓ।
ਹਾਂ, ਘਰੋਂ ਅਸੀਂ ਸਾਢੇ ਦਸ ਤੁਰੇ ਹਾਂ ਤੇ ਪੂਰੇ ਦਸ ਵੱਜ ਕੇ ਦੋ ਮਿੰਟ ਤੇ ਪਹੁੰਚ ਚੁੱਕੇ ਹਾਂ ਜੀ ਅਸੀਂ ਸ਼੍ਰੀਨਗਰ
ਡਲ ਲੇਕ।
ਲੇਕ। ਤੇ ਹੁਣ ਅਸੀਂ ਲਈਏ ਹੋਟਲ।
ਆ ਸਾਰਾ ਸ਼੍ਰੀਨਗਰ ਸ਼ਹਿਰ ਰਾਤ ਦਾ ਨਜ਼ਾਰਾ ਦੇਖੋ। ਬਾਕੀ ਤੁਹਾਨੂੰ ਸਵੇਰੇ ਕਰਾਵਾਂਗੇ ਪੂਰਾ ਇੰਜੋਇਮੈਂਟ ਫੰਕਸ਼ਨ।
ਹਾਂਜੀ, ਤੇ ਹੁਣ ਅਸੀਂ ਲੈ ਲੈਨੇ ਆ ਹੋਟਲ ਤੇ ਮਿਲਦੇ ਆ ਜੀ ਤੁਹਾਨੂੰ ਮਾਰਨਿੰਗ ਨੂੰ।
ਹਾਂ
ਰੱਬ ਰਾਖਾ ਜੀ। ਤੇ ਸਾਡੀਆਂ ਵੀਡੀਓਜ਼ ਨਾਲ ਇਦਾਂ ਹੀ ਬਣੇ ਰਹੋ, ਕਿਉਂਕਿ ਅਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਜੋ ਵੀ ਨਿੱਕੇ ਨਿੱਕੇ ਪੁਆਇੰਟ ਆ, ਜਿੱਦਾਂ ਤੁਸੀਂ ਕਿਤੇ ਮੰਨ ਲਓ ਸ਼੍ਰੀਨਗਰ ਜਾਂ ਲੇਹ ਲਦਾਖ ਨੂੰ ਆਉਣਾ ਆ ਤੇ ਨਿੱਕੇ ਨਿੱਕੇ ਜਿਹੜੇ ਟਿਪਸ ਆ ਉਹ ਤੁਹਾਨੂੰ ਜ਼ਰੂਰ ਦਵਾਂਗੇ। ਤੇ ਸਾਡੀਆਂ ਵੀਡੀਓਜ਼ ਜਿਹੜੀਆਂ ਉਹਨਾਂ ਨੂੰ ਮਿਸ ਨਾ ਕਰਿਓ।
ਹੂੰ
ਤੇ ਸਵੇਰੇ ਮਿਲਦੇ ਆ ਜੀ ਨਵੀਂ ਵੀਡੀਓ ਨਾਲ।
ਹਾਂ, ਨਾਲ ਹੀ ਸ਼ੇਅਰ ਸਬਸਕ੍ਰਾਈਬ ਕਰੀ ਜਾਓ ਤੇ ਨਾਲ ਹੀ ਸ਼ੇਅਰ ਕਰੀ ਜਾਓ।
ਹਾਂਜੀ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਜੀ, ਤੇ ਸਾਡਾ ਹੌਸਲਾ ਜਿਹੜਾ ਆ ਉਹ ਇਦਾਂ ਹੀ ਥੋੜਾ ਦੂਣਾ ਜਿਹਾ ਕਰੀ ਜਾਇਓ। ਤੇ ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਰੱਬ ਰਾਖਾ ਜੀ।
ਠੀਕ।